ਸਾਡੇ ਤੋਂ ਥੱਲੇ ਆ ਮਜ਼ਦੂਰ, ਉਹ ਵੀ 7-800 ਰੁਪਈਆ ਦਿਹਾੜੀ ਲੈਂਦਾ ਪਿਆ ਹਨਾ। ਅਸੀਂ ਤਾਂ ਉਹਨਾਂ ਤੋਂ ਵੀ ਬਹੁਤ ਮਾੜੇ। ਸਾਨੂੰ ਇੱਦਾਂ ਲੱਗਦਾ ਹਾਏ ਅਸੀਂ ਇੱਥੇ ਨੌਕਰੀ ਕਰਦੇ, ਲੋਕੀ ਕਹਿੰਦੇ ਵੀ ਸਰਕਾਰੀ ਨੌਕਰੀ ਕਰਦੀ ਆ। 23 ਵਿੱਚ Bhagwant Mann ਨੂੰ ਫਗਵਾੜਾ ਵਿੱਚ ਮਿਲੀ ਸੀਗੀ, ਉਹ ਕਹਿੰਦੇ ਸੀ ਕੋਈ ਨਹੀਂ ਮੈਡਮ, ਇਹ ਤਾਂ ਤੁਹਾਡਾ ਛੋਟਾ ਜਿਹਾ ਕੰਮ, ਅਸੀਂ ਤੁਹਾਡਾ ਪਹਿਲ ਦੇ ਆਧਾਰ ਤੇ ਕਰਾਂਗੇ। ਪਰ ਆਹ ਦੇਖ ਲਓ ਅੱਜ ਕਿੰਨੇ ਸਾਲ ਹੋ ਗਏ।
ਛੋਟਾ ਜਿਹਾ ਕੰਮ ਹੋਣ ਚ ਕਿਉਂ ਦੇਰੀ ਕਿੱਥੇ ਹੈ ਜੀ ਫਿਰ?
ਪਤਾ ਨਹੀਂ ਸਰ, ਅਸੀਂ ਵਿੱਤ ਮੰਤਰੀ ਕੋਲ ਵੀ ਬਹੁਤ ਵਾਰੀ ਗਏ ਆ, ਤੇ ਜਿਹੜੇ ਕਲੈਰੀਕਲ ਉਹ ਵੀ ਉਤੋਂ ਥੱਲੇ ਹੁੰਦੇ ਆ, ਉਹ 90-94 ਹਜ਼ਾਰ ਰੁਪਏ ਲੈ ਰਹੇ ਆ, ਕਿ ਅਸੀਂ ਦੇਖੋ ਉਹਨਾਂ ਦੇ ਥੱਲੇ ਕੁਝ ਵੀ ਨਹੀਂ ਹੈ।
ਤੁਰੀ ਉੱਥੇ ਨਾ ਜੀ ਸੀਐਮ ਸਾਹਿਬ ਦੀ ਸਿਕਿਉਰਿਟੀ ਦਾ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ, ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟ ਦੇਣਗੇ।
ਹਾਂਜੀ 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 ਹਾਂਜੀ, ਅਸੀਂ ਜੇਲ੍ਹਾਂ ਵਿੱਚ ਰਹਿ ਚੁੱਕੇ ਹਾਂ ਸਰ ਬਠਿੰਡੇ। ਬਹੁਤ ਸਟਰਗਲ ਕੀਤਾ।
ਕੰਸਟਰਕਟਰ ਨੂੰ ਐਜੂਕੇਸ਼ਨ ਦੇਣ ਵਾਲਿਆਂ ਨੂੰ ਜੇ ਜੇਲ੍ਹਾਂ 'ਚ ਰਹਿਣਾ ਪੈ ਰਿਹਾ ਤੇ ਸ਼ਰਮ ਨਹੀਂ ਆਉਂਦੀ ਲੀਡਰਾਂ ਨੂੰ?
ਹਾਂ,
ਛੁੱਟੀਆਂ ਮਿਲ ਜਾਂਦੀਆਂ ਹੋਣਗੀਆਂ ਜੀ ਉਦੋਂ?
ਨਾ ਨਾ ਜੀ, ਬਿਲਕੁਲ ਨਹੀਂ। ਜੇ ਅੱਜ ਬੇਬੀ ਹੋਇਆ ਤਾਂ ਕਹਿੰਦੇ ਦੂਸਰੇ ਦਿਨ ਇੱਥੇ ਆ ਕੇ ਆਪਣੀ ਜੌਬ ਕਰੋ, ਨਹੀਂ ਤਾਂ ਅਸੀਂ ਤੁਹਾਡੀ ਜਗ੍ਹਾ ਕੋਈ ਹੋਰ ਬੰਦਾ ਰੱਖ ਲਾਂਗੇ। ਯੂਨੀਅਨ ਦੇ ਮੈਂਬਰ ਸੀਗੇ, ਉਹਨਾਂ ਦੇ ਬੇਟੀ ਹੋਈ ਸੀ, ਉਹ ਦੂਜੇ ਦਿਨ ਆਪਣੀ ਬੇਟੀ ਲੈ ਕੇ ਆਏ ਸੀ।
ਮੈਮ, 53,000 ਦੀਆਂ ਬੋਰਡ ਲੱਗੇ ਹੋਏ ਨੇ, 53 53,000 ਨੌਕਰੀ ਮਿਲ ਗਈ, ਪੱਕੇ ਹੋ ਗਏ, ਤੁਸੀਂ ਉਹ 'ਚ ਕਿੱਥੇ ਹੋ?
ਹਾਂਜੀ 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 ਹਾਂਜੀ। ਅਸੀਂ ਸਰ, ਸਾਡਾ ਕਹਿੰਦੇ ਬੰਦੇ ਹੀ ਨਹੀਂ ਹੈਗੇ। 13-14 ਸਾਲ ਹੋ ਚੱਲੇ ਆ, ਮੈਨੂੰ ਆਪਣੇ ਆਪ ਨੂੰ ਇੰਨਾ ਲੱਗਦਾ ਕਿ ਸੱਸ ਕੱਚੀ ਆ ਹਜੇ। ਇਸ ਟਾਈਮ ਮੈਂ ਘਰ ਵਿੱਚ ਜ਼ੀਰੋ ਆ 15,000 ਰੁਪਈਆ ਲੈ ਕੇ। ਸਾਨੂੰ ਇੰਨਾ ਡਰਾ ਕੇ ਕੰਮ ਕਰਵਾਇਆ ਜਾਂਦਾ ਨਾ, ਜੇ ਤੁਸੀਂ ਨਹੀਂ ਕਰੋਗੇ ਆਹ ਲਿਖਤੀ ਰਿਟਰਨ ਹੋ ਜਾਣਾ ਜੀ, ਆ ਤੁਸੀਂ ਕਰਕੇ ਜਾਣਾ। ਸੈਚਰਡੇ ਵੀ ਲਾਉਨੇ ਆ ਅਸੀਂ, ਦੇਖ ਲਓ, ਸਾਨੂੰ ਉਹਦਾ ਕੋਈ ਪੈਸਾ ਨਹੀਂ ਮਿਲਦਾ।
ਸਵਾਗਤ ਹੈ ਦੋਸਤੋ, ਮੈਂ ਮੋਹਨ ਸਿੰਘ ਔਲਖ। ਅੱਜ ਉਹ ਸਰਕਾਰ ਹੈ ਜਿਹੜੀ ਸਰਕਾਰ ਦੇ ਸੀਐਮ ਸਾਹਿਬ ਕਦੇ ਕਹਿੰਦੇ ਰਹੇ ਆ ਕਿ ਜੇ ਖਜ਼ਾਨਾ ਖਾਲੀ ਹੈ ਇਹਨੂੰ ਪੀਪਾ ਕਹੋ, ਅਸੀਂ ਭਰਾਂਗੇ, ਸਾਡੇ ਕੋਲੇ ਪਾਲਿਸੀਆਂ ਨੇ, ਦਿੱਲੀ ਮਾਡਲ ਲਾਗੂ ਕਰਨ ਦੀਆਂ ਗੱਲਾਂ ਹੁੰਦੀਆਂ ਨੇ, ਮੁਲਾਜ਼ਮਾਂ ਦੇ ਟੀਏ ਡੀਏ ਭੱਤੇ ਵਧਾਉਣ ਦੀਆਂ ਗੱਲਾਂ ਹੁੰਦੀਆਂ ਨੇ, ਪਰ ਕਦੋਂ ਐਮਐਲਏਸ ਦੇ ਭੱਤੇ ਵੱਧ ਜਾਂਦੇ ਨੇ ਤੇ ਮੁਲਾਜ਼ਮ ਉੱਥੇ ਦੇ ਉੱਥੇ। ਉਹ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਨ ਲਈ ਅੱਜ ਮਜਬੂਰ ਨੇ। ਕਿਉਂ ਮਜਬੂਰ ਨੇ, ਧਰਨੇ ਕਿਉਂ ਲਾਉਣੇ ਪੈ ਰਹੇ ਨੇ? ਮੇਰੇ ਨਾਲ ਅਲੱਗ-ਅਲੱਗ ITI's 'ਚ ਜਿਹੜੇ ਸਕਿੱਲ ਐਜੂਕੇਸ਼ਨ ਦੇਣ ਵਾਲੇ ਜਿਹੜੇ ਕੰਸਟਰਕਟਰ ਨੇ, ਉਹਨਾਂ ਨਾਲ ਗੱਲ ਕਰਦੇ ਆ ਉਹ ਕਿਉਂ ਧਰਨੇ ਤੇ ਬੈਠੇ ਆ। ਮੈਮ, ਕਿਉਂ ਤੁਹਾਨੂੰ ਲੱਗਦਾ ਵੀ ਧਰਨੇ ਲਾਉਣੇ ਪੈ ਰਹੇ ਆ? ਇਹ ਤਾਂ ਸਰਕਾਰ ਮੁਲਾਜ਼ਮਾਂ ਦੀ ਜੀ, ਆਪਦੀ ਸਰਕਾਰ, ਮੁਲਾਜ਼ਮਾਂ ਨੇ ਬਹੁਤ ਵੋਟਾਂ ਪਾਈਆਂ ਸੀ।
ਹਾਂਜੀ ਸਰ, ਮੈਂ 2011 ਵਿੱਚ ITI woman Phagwara ਵਿੱਚ ਕਟਿੰਗ ਇੰਸਟ੍ਰਕਟਰ ਹਾਂ, ਹਰਮੇਸ਼ ਕੁਮਾਰੀ। ਮੈਂ ਉਸ ਵੇਲੇ ਜਦੋਂ ਜੁਆਇਨਿੰਗ ਕੀਤਾ ਸੀ, ਮੈਨੂੰ ਲੱਗਦਾ ਸੀ ਕਿ ਮੈਂ ਕੰਡਕਟ ਬੇਸ ਤੇ ਆ ਤੇ ਮੈਂ 3 ਸਾਲਾਂ ਬਾਅਦ ਪੱਕੀ ਹੋ ਜਾਣਾ। ਅੱਜ ਮੈਨੂੰ ਦੇਖ ਲਓ ਤੁਸੀਂ ਕਿੰਨੇ ਸਾਲ ਹੋ ਗਏ, 13-14 ਸਾਲ ਹੋ ਚੱਲੇ ਆ, ਕਿ ਮੇਰੇ ਜਿਹੜੇ ਬੱਚੇ ਵੀ ਵਿਆਹੁਣ ਵਾਲੇ ਹੋ ਗਏ, ਮੇਰੇ ਘਰ ਨੂੰਹ ਆਉਣ ਵਾਲੀ ਆ। ਮੈਨੂੰ ਆਪਣੇ ਆਪ ਨੂੰ ਇੰਨਾ ਲੱਗਦਾ ਕਿ ਸੱਸ ਕੱਚੀ ਆ ਹਜੇ। ਮੈਂ ਆਪਣੇ ਆਪ ਨੂੰ ਬਹੁਤ ਫੀਲ ਮਹਿਸੂਸ ਕਰਦੀ ਆ ਕਿ ਇਹ ਜਿਹੜੀ ਸਰਕਾਰ ਹੈ, ਇਹਦੇ ਤੇ ਮੈਨੂੰ ਬੜੀ ਆਸ ਸੀਗੀ ਕਿ ਸਾਡੇ ਲਈ ਕੁਝ ਕਰੂਗੀ, ਬਹੁਤ ਵਧੀਆ ਕਿ ਮੇਰੀ ਵੀ ਥੋੜੀ ਘਰ ਦੇ ਵਿੱਚ ਰੈਪੂਟੇਸ਼ਨ ਬਣੂਗੀ, ਪਰ ਇਸ ਟਾਈਮ ਮੈਂ ਘਰ ਵਿੱਚ ਜ਼ੀਰੋ ਆ 15,000 ਰੁਪਈਆ ਲੈ ਕੇ।
15,000 ਨਾਲ ਘਰ ਕਿਵੇਂ ਚਲਾਉਂਦੇ ਹੋ ਜੀ?
ਬਹੁਤ ਔਖਾ ਹੈ ਸਰ। ਮੇਰੇ ਬੱਚੇ ਜਿਹੜੇ ਦੋ ਸੀਗੇ ਬੇਟੇ, ਉਹਨਾਂ ਨੂੰ ਮੈਂ ਪੜ੍ਹਾਇਆ, ਬਹੁਤ ਲੋਨ ਲੈ ਲੈ ਕੇ ਪੜ੍ਹਾਇਆ। ਵੱਡਾ ਬੇਟਾ ਮੇਰਾ ਵਕੀਲ ਆ, ਛੋਟਾ ਮੇਰਾ ਬੇਟਾ ਹੁਣ ਮੈਂ ਬਾਹਰ ਕੈਨੇਡਾ ਵਿੱਚ ਭੇਜਿਆ। ਬਹੁਤ ਲੋਨ ਲਿਆ ਹੋਇਆ ਆ, ਸਾਡੇ ਸਿਰ ਬਹੁਤ ਕਰਜ਼ਾ ਆ। ਕਿ ਮੈਂ ਸਰਕਾਰ ਤੇ ਬੜਾ ਮੈਨੂੰ ਆਸ ਸੀਗੀ ਵੀ ਸਾਡਾ ਬਹੁਤ ਜਲਦੀ ਸੁਣੂਗੀ। ਮੈਂ 23 ਵਿੱਚ Bhagwant Mann ਨੂੰ ਫਗਵਾੜਾ ਵਿੱਚ ਮਿਲੀ ਸੀਗੀ, ਉਹ ਕਹਿੰਦੇ ਸੀ ਕੋਈ ਨਹੀਂ ਮੈਡਮ, ਇਹ ਤਾਂ ਤੁਹਾਡਾ ਛੋਟਾ ਜਿਹਾ ਕੰਮ, ਅਸੀਂ ਤੁਹਾਡਾ ਪਹਿਲ ਦੇ ਆਧਾਰ ਤੇ ਕਰਾਂਗੇ। ਪਰ ਆਹ ਦੇਖ ਲਓ ਅੱਜ ਕਿੰਨੇ ਸਾਲ ਹੋ ਗਏ।
ਛੋਟਾ ਜਿਹਾ ਕੰਮ ਹੋਣ ਚ ਕਿਉਂ ਦੇਰੀ ਕਿੱਥੇ ਹੈ ਜੀ ਫਿਰ?
ਪਤਾ ਨਹੀਂ ਸਰ, ਅਸੀਂ ਵਿੱਤ ਮੰਤਰੀ ਕੋਲ ਵੀ ਬਹੁਤ ਵਾਰੀ ਗਏ ਆ, ਪਰ ਉਹਨਾਂ ਨੇ ਸਾਡੀ ਜਿਹੜੀ ਫਾਈਲ ਆ ਰੋਕ ਕੇ ਰੱਖੀ ਹੋਈ ਆ। ਸਾਡਾ ਜਿਹੜਾ ਸਕੇਲ ਆ 35,800 ਹੈਗਾ ਆ, ਉਹ ਅਜੇ ਤੱਕ ਸਾਨੂੰ ਨਹੀਂ ਲਾਗੂ ਹੁੰਦਾ ਪਿਆ। ਅਸੀਂ ਦੇਖੋ ਕਿੰਨੇ ਔਖੇ ਆ। ਜਿਹੜੇ ਸਾਡੇ ਤੋਂ ਥੱਲੇ ਆ ਮਜ਼ਦੂਰ, ਉਹ ਵੀ 7-800 ਰੁਪਈਆ ਦਿਹਾੜੀ ਲੈਂਦਾ ਪਿਆ ਹਨਾ, ਤੇ ਅਸੀਂ ਤਾਂ ਉਹਨਾਂ ਤੋਂ ਵੀ ਬਹੁਤ ਮਾੜੇ ਆ। ਸਾਨੂੰ ਬਹੁਤ ਮਹਿਸੂਸ ਹੁੰਦਾ ਆ ਵੀ ਅਸੀਂ ਇੰਨੇ ਵੀ ਇਦਾਂ ਦੇ ਹੈਗੇ, ਇਦਾਂ ਦੇ ਹਾਲਾਤਾਂ ਵਿੱਚ ਆ। ਅਸੀਂ ਜਦੋਂ ਕਿਸੇ ਨੂੰ ਦੱਸਦੇ ਵੀ, ਕਿਸੇ ਘਰ ਫੈਮਿਲੀ ਮੈਂਬਰ ਨਾਲ ਵੀ ਬਹਿੰਦੇ ਆ, ਸਾਨੂੰ ਇਦਾਂ ਲੱਗਦਾ ਹਾਏ ਅਸੀਂ ਇੱਥੇ ਨੌਕਰੀ ਕਰਦੇ, ਲੋਕੀ ਕਹਿੰਦੇ ਵੀ ਸਰਕਾਰੀ ਨੌਕਰੀ ਕਰਦੀ ਆ, ਪਰ ਅਸੀਂ ਜ਼ੀਰੋ ਆ, ਸਾਡਾ ਕੁਝ ਨਹੀਂ ਬਣ ਰਿਹਾ।
ਇੰਨੀ ਨਮੋਸ਼ੀ ਦੀ ਹਾਲਤ ਕਿਉਂ ਬਣਾਤੀ ਜੀ ਮੁਲਾਜ਼ਮਾਂ ਦੀ, ਜਿਹੜੇ ਸਕਿੱਲ ਐਜੂਕੇਸ਼ਨ ਦਿੰਦੇ ਆ? ਪੂਰੀ ਦੁਨੀਆ 'ਚ ਤਕਨੀਕੀ ਸਿੱਖਿਆ ਦੀ ਗੱਲ ਹੁੰਦੀ ਆ ਕਿ ਬੱਚੇ ਜੇ ਸਕਿੱਲਡ ਹੋਣਗੇ, ਆਪਣੇ ਪੈਰਾਂ ਸਿਰ ਹੋਣਗੇ।
ਹਾਂਜੀ ਹਾਂਜੀ
ਪੀਐਮ ਸਾਹਿਬ ਭਾਸ਼ਣ ਕਰਦੇ ਨੇ ਤੇ ਸਾਡੇ ਵਾਲੇ ਸੀਐਮ ਸਾਹਿਬ ਕਿੱਥੇ ਸੁੱਤੇ ਆ ਫਿਰ?
ਹਾਂਜੀ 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 ਸਰ, ਇਦਾਂ ਆ, ਦੇਖੋ ਅਸੀਂ ਜਦੋਂ ਪੜ੍ਹਾਉਂਦੇ ਆ ਬੱਚਿਆਂ ਨੂੰ, ਉਹਨਾਂ ਨੂੰ ਅਸੀਂ ਜਿੱਦਾਂ ਹੁਣ ਗਾਂਹ ਜੋਬ ਤੇ ਲਵਾਉਂਦੇ, ਉਹ ਸਾਡੇ ਨਾਲੋਂ ਜ਼ਿਆਦਾ ਪੈਸੇ ਕਮਾਉਂਦੇ ਆ, ਠੀਕ ਆ। ਅਸੀਂ ਉੱਥੇ 15,000 ਦੇ ਉੱਤੇ ਖੜੇ ਆ। ਉਹ ਜਦੋਂ ਆ ਕੇ ਕਹਿੰਦੇ ਕਿ ਮੈਡਮ ਅਸੀਂ ਤਾਂ ਓਵਰ ਟਾਈਮ ਪਾ ਕੇ ਵੀ ਨਾ 25-30 ਹਜ਼ਾਰ ਰੁਪਈਆ ਕਮਾ ਲੈਂਦੇ ਆ, ਪਰ ਅਸੀਂ ਉੱਥੇ ਹੀ ਖੜੇ ਆ, ਸਾਡਾ ਕੋਈ ਨਹੀਂ ਸੋਚਦਾ ਪਿਆ। ਜਿੱਦਾਂ ਵਿਸ਼ਵਕਰਮੇ ਦੀ ਵੀ ਸਕੀਮ ਚੱਲਦੀ, ਅਸੀਂ ਸਾਰੀਆਂ ਸਕੀਮਾਂ ITI ਦੇ ਵਿੱਚ ਚਲਾਉਂਦੇ ਆ, ਕਈ ਤਰ੍ਹਾਂ ਦੀਆਂ ਆਉਂਦੀਆਂ ਆ। ਜਿਹੜੇ ਸਾਡੇ ਬੱਚੇ ਆ ਹੁਣ ਸਾਨੂੰ ਇਹ ਕਹਿੰਦੇ ਹਾਏ ਮੈਡਮ ਤੁਸੀਂ ਕੱਚੇ ਆ, ਸਾਨੂੰ ਤਾਂ ਲੱਗਦਾ ਹੀ ਨਹੀਂ ਤੁਸੀਂ ਕੱਚੇ ਆ, ਅਸੀਂ ਤਾਂ ਕਹਿੰਦੇ ਕਿ ਸਾਡੇ ਰੈਗੂਲਰ ਮੈਡਮ ਆ। ਪਰ ਸਾਨੂੰ ਬਹੁਤ ਮਹਿਸੂਸ ਹੁੰਦਾ ਆ ਕਿ ਸਾਡੇ ਉੱਥੇ ਇੱਕੋ ਰੈਗੂਲਰ ਮੈਡਮ ਆ, ਜਿਹੜੇ ਕਟਿੰਗ ਇੰਸਟ੍ਰਕਟਰ ਆ ਉਹ ਪ੍ਰਿੰਸੀਪਲ ਦੀ ਪੋਸਟ ਤੋਂ ਥੱਲੇ ਹੁੰਦੇ ਆ, ਤੇ ਜਿਹੜੇ ਕਲੈਰੀਕਲ ਉਹ ਵੀ ਉਤੋਂ ਥੱਲੇ ਹੁੰਦੇ ਆ, ਉਹ 90-94 ਹਜ਼ਾਰ ਰੁਪਈਆ ਲੈ ਰਹੇ ਆ। ਕਿ ਅਸੀਂ ਦੇਖੋ ਉਹਨਾਂ ਦੇ ਥੱਲੇ ਕੁਛ ਵੀ ਨਹੀਂ ਹੈਗਾ।
ਅੱਛਾ, ਅੱਗੇ ਕੀ ਕਾਲ ਹੈ ਜੀ? ਅੱਗੇ ਕਿੱਥੇ ਕੋਈ ਪ੍ਰੋਟੈਸਟ ਕਰਨ ਦੀ ਕਾਲ ਹੈਗੀ ਆ ਜਿਹੜੀ ਇੱਥੇ ਆਵਾਜ਼ ਦੇ ਰਹੇ ਸੀ ਆਵਾਜ਼?
ਹਾਂਜੀ, ਅਸੀਂ ਸਾਰੇ ਇਹੀ ਸੋਚ ਕੇ ਧਰਨਾ ਲਾਇਆ ਵੀ ਸਾਡੀ ਅੱਜ ਸੁਣੂਗੀ। ਸਾਨੂੰ 4 ਦਿਨ ਹੋ ਗਏ ਆ, ਸਾਡੇ ਇੱਥੇ ਕੋਈ ਵੀ ਡਾਇਰੈਕਟਰ ਨਹੀਂ ਥੱਲੇ ਆਇਆ। ਹੁਣੇ ਮਨੋਜ ਗੁਪਤਾ ਜੀ ਇੱਥੋਂ ਗੱਡੀ ਦੇ ਵਿੱਚ ਲੰਘ ਕੇ ਗਏ ਆ। ਮੈਂ ਉਹਨਾਂ ਨੂੰ ਬਹੁਤ ਵਾਰੀ ਮਿਲੀ, ਮੈਂ ਸੂਬਾ ਕਮੇਟੀ ਮੈਂਬਰ ਦੀ ਪ੍ਰਧਾਨ ਵੀ ਰਹਿ ਚੁੱਕੀ ਹਾਂ, ਪਰ ਮੈਨੂੰ ਹਨਾ ਕੁਝ ਵੀ ਨਹੀਂ ਅਸੀਂ ਦੇਖਿਆ। ਬਹੁਤ ਮਿਲ ਕੇ ਹੁਣ ਅਸੀਂ ਉਹ ਵੀ ਛੱਡ ਦਿੱਤਾ। ਮੈਂ ਆਪਣਾ ਉਹਦੇ ਵਿੱਚੋਂ ਵੀ ਵੀ ਨਹੀਂ ਇੱਥੇ ਕੁਛ ਕਰਦੀ ਹੈਗੀ। ਘਰ ਦੇ ਕਹਿੰਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਚੰਡੀਗੜ੍ਹ ਆਉਂਦੇ ਆ, ਪਰ ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਆਉਂਦੇ ਆ ਤਾਂ ਕਹਿੰਦੇ ਜੀ ਕੋਈ ਨਹੀਂ ਤੁਹਾਡਾ ਕੰਮ ਹੋ ਜਾਣਾ, ਅਸੀਂ ਕਰ ਦੇਣਾ ਆ, ਦੇਖੋ ਜੀ ਇੰਨੇ ਦਿਨਾਂ ਵਿੱਚ ਕਰ ਦੇਣਾ, ਪਰ ਸਾਨੂੰ ਕੋਈ ਆਸ ਨਹੀਂ। ਹੁਣ ਜੇ ਅਸੀਂ ਇਹ ਨਹੀਂ ਕਰਦੇ ਤਾਂ 5 ਤਰੀਕ ਦਾ ਅਸੀਂ ਧਰਨਾ ਜਿਹੜਾ ਧੂਰੀ ਵਿੱਚ ਰੱਖਾਂ।
ਧੂਰੀ ਉੱਥੇ ਨਾ ਜੀ ਸੀਐਮ ਸਾਹਿਬ ਦੀ ਸਿਕਿਉਰਿਟੀ ਦਾ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ, ਉਹਨੂੰ ਚੱਕ ਕੇ ਜੇਲ੍ਹਾਂ 'ਚ ਸਿੱਟ ਦੇਣਗੇ।
ਹਾਂਜੀ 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 ਹਾਂਜੀ, ਅਸੀਂ ਜੇਲ੍ਹਾਂ ਵਿੱਚ ਰਹਿ ਚੁੱਕੇ ਹਾਂ ਸਰ ਬਠਿੰਡੇ।
ਮਤਲਬ ਜੇ ਕੰਸਟਰਕਟਰ ਨੂੰ ਐਜੂਕੇਸ਼ਨ ਦੇਣ ਵਾਲਿਆਂ ਨੂੰ ਜੇ ਜੇਲ੍ਹਾਂ 'ਚ ਰਹਿਣਾ ਪੈ ਰਿਹਾ ਤੇ ਸ਼ਰਮ ਨਹੀਂ ਆਉਂਦੀ ਲੀਡਰਾਂ ਨੂੰ?
ਬਹੁਤ ਸਟਰਗਲ ਕੀਤਾ। ਹਾਂ, ਅਸੀਂ ਬਹੁਤ ਸਟਰਗਲ ਕੀਤਾ ਸਰ, ਅਸੀਂ ਜੇਲ੍ਹਾਂ ਵਿੱਚ ਵੀ ਰਹਿ ਕੇ ਆਏ ਹਾਂ, ਬਹੁਤ ਸਟਰਗਲ ਕੀਤਾ ਅਸੀਂ। ਅਸੀਂ ਬਠਿੰਡੇ ਵਿੱਚ ਜੇਲ੍ਹ 'ਚ ਰਹੇ ਸੀ, ਬਾਦਲ ਸਾਹਿਬ ਉਹਨਾਂ ਦੀ ਸਰਕਾਰ ਸੀਗੀ, ਫਿਰ ਉਹਨਾਂ ਨੇ ਸਾਨੂੰ ਨਾ ਜੇਲ੍ਹ।
ਇਹਨਾਂ ਨੂੰ ਤਾਂ ਬਹੁਤ ਬੋਲਦੇ ਰਹੇ ਆ ਸੀਐਮ ਸਾਹਿਬ ਵੀ ਬਾਦਲਾਂ ਨੇ, ਕੈਪਟਨ ਨੇ ਬਹੁਤ ਲੁੱਟਿਆ।
ਹਾਂਜੀ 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 ਹਾਂਜੀ, ਇਹਨਾਂ ਤੇ ਸਾਨੂੰ ਬਹੁਤ ਆਸ ਸੀ ਵੀ ਕਹਿੰਦੇ ਸੀ ਵੀ ਅਸੀਂ ਕੋਈ ਭੁੱਖਾ ਨਹੀਂ ਮਰਨ ਦੇਣਾ, ਅਸੀਂ ਸਭ ਨੂੰ ਨੌਕਰੀ ਦੇਣੀ ਆ, ਜਿਹੜੇ ਕੱਚੇ ਮੁਲਾਜ਼ਮ ਆ ਅਸੀਂ ਕੱਚਾ ਨਾਮ ਹੀ ਸ਼ਬਦ ਹੀ ਹਟਾ ਦੇਣਾ ਆ, ਪਰ ਅਸੀਂ ਹੈ ਇਸ ਟਾਈਮ ਵੀ ਕੱਚੇ ਹੀ ਆ।
ਆਹ ਗੱਲ ਕਰਦੇ ਕਰਦੇ ਖੁਦ ਨਹੀਂ ਕੱਚੇ ਹੁੰਦੇ ਵੀ ਯਾਰ ਆਹ ਤਾਂ ਧੱਕਾ ਹੀ ਹੋ ਗਿਆ ਸਾਡੇ ਨਾਲ।
ਹਾਂ ਬਿਲਕੁਲ ਸਰ, ਸਾਨੂੰ ਤਾਂ ਬਹੁਤ ਮਹਿਸੂਸ ਹੁੰਦਾ ਆ, ਪਰ ਉਹਨਾਂ ਨੂੰ ਇਹ ਚੀਜ਼ ਬਾਰੇ ਨਹੀਂ ਮਹਿਸੂਸ ਹੁੰਦਾ ਵੀ ਦੇਖੋ ਅਸੀਂ ਕਿੱਦਾਂ ਇਹ ਰੋਂਦੇ ਆ, ਕਿੱਦਾਂ ਛੋਟੇ ਛੋਟੇ ਬੱਚੇ ਆ ਘਰਾਂ ਵਿੱਚ, ਜਿਹੜਾ ਹੁਣ ਜਿਹਨਾਂ ਜੈਂਟਸ ਆ ਜਿਹੜੇ 15,000 ਦੇ ਵਿੱਚ ਕੰਮ ਕਰਦੇ ਆ ਵਿਚਾਰੇ, ਉਹਨਾਂ ਦੇ ਘਰਾਂ ਦੀਆਂ ਕਿੰਨੀਆਂ ਮੰਗਾਂ ਉਹਨਾਂ ਦੇ ਬੱਚਿਆਂ ਦਾ ਹਨਾ। ਅਸੀਂ ਵੀ ਲੇਡੀਜ਼ ਹੋ ਕੇ ਦੇਖੋ ਸਾਨੂੰ ਕਿੰਨੀਆਂ ਪ੍ਰੋਬਲਮ ਆਉਂਦੀਆਂ, ਜਦੋਂ ਬੇਬੀ ਹੋ ਜਾਂਦਾ ਸਾਨੂੰ ਕੋਈ ਸਹੂਲਤ ਨਹੀਂ ਹੈਗੀ। ਉਹ ਵਿਚਾਰੀ ਛੇ ਨਾ ਨਾ ਜੀ ਬਿਲਕੁਲ ਨਹੀਂ।
ਛੁੱਟੀਆਂ ਮਿਲ ਜਾਂਦੀਆਂ ਹੋਣਗੀਆਂ ਜੀ ਉਦੋਂ?
ਜੇ ਅੱਜ ਬੇਬੀ ਹੋਇਆ ਤਾਂ ਕਹਿੰਦੇ ਦੂਸਰੇ ਦਿਨ ਇੱਥੇ ਆ ਕੇ ਆਪਣੀ ਜੌਬ ਕਰੋ, ਨਹੀਂ ਤਾਂ ਅਸੀਂ ਤੁਹਾਡੀ ਜਗ੍ਹਾ ਕੋਈ ਹੋਰ ਬੰਦਾ ਰੱਖ ਲਾਂਗੇ।
ਇਦਾਂ ਹੋਇਆ ਕਦੇ?
ਹਾਂਜੀ ਹਾਂਜੀ, ਹੁੰਦਾ ਸਰ, ਇਦਾਂ ਹੁੰਦਾ ਆ ਕਿ ਉਹ ਕਈ ਵਾਰੀ ਵਿਚਾਰੀ ਇੱਕ ਸਾਡੇ ਧੂਰੀ ਦੇ ਮੈਡਮ ਸੀ ਸੁਰਿੰਦਰ ਕੌਰ, ਸਾਡੇ ਨਾਲ ਉਹ ਸੀਗੇ ਯੂਨੀਅਨ ਦੇ ਮੈਂਬਰ ਸੀਗੇ, ਉਹਨਾਂ ਦੇ ਬੇਟੀ ਹੋਈ ਸੀ, ਉਹ ਦੂਜੇ ਦਿਨ ਆਪਣੀ ਬੇਟੀ ਲੈ ਕੇ ਆਏ ਸੀ।
ਦੂਸਰੇ ਦਿਨ ਆਪਣੀ ਬੇਟੀ ਨਾਲ ਲੈ ਕੇ ਆ ਕੇ ਕਲਾਸ 'ਚ ਬੈਠੇ ਸੀ। ਇੰਨਾ ਮਾੜਾ ਹਾਲ ਹੈ ਸਰਕਾਰ ਦਾ।
ਤੇ ਸੀਐਮ ਸਾਹਿਬ ਨੇ ਬਾਅਦ ਦੇ ਵਿੱਚ 4 ਸਾਲ ਹੋ ਗਏ, ਕੋਈ ਗੱਲ ਨਹੀਂ ਸੁਣੀ।
ਕੋਈ ਗੱਲ ਨਹੀਂ ਹੋਈ ਸਾਡੀ ਅੱਜ ਤੱਕ। ਅਸੀਂ ਬੜੀ ਆਸ ਤੇ ਸੀ, ਅਸੀਂ ਕਹਿੰਦੇ ਹਾਂ ਵੀ ਚਲੋ ਹੁਣ ਵੀ ਅੱਜ ਵੀ ਸਾਡਾ ਕੰਮ ਹੋ ਜਾਏ, ਪਰ ਸਾਨੂੰ 4 ਦਿਨ ਇੱਥੇ ਹੋ ਗਏ ਆ, ਕੋਈ ਵੀ ਉੱਪਰੋਂ ਦਫ਼ਤਰ ਦਾ ਬੰਦਾ ਨਹੀਂ ਆਇਆ। ਸਾਨੂੰ ਕਿਸੇ ਨੇ ਨਹੀਂ ਪੁੱਛਿਆ ਤੁਸੀਂ ਕਿਉਂ ਆਏ ਆ, ਤੁਹਾਨੂੰ ਕੀ ਪ੍ਰੋਬਲਮ ਆ, ਵੀ ਇਹ ਵੀ ਵਿਚਾਰੇ ਆਏ ਆ ਕਿੱਦਾਂ ਸਵੇਰ ਦੇ ਅਸੀਂ ਹੁਣ ਧੁੰਦਾਂ ਵਿੱਚ ਆਏ ਆ, ਸਾਨੂੰ ਕਿੰਨਾ ਡਰ, ਅੱਜ ਕੱਲ੍ਹ ਕਿੰਨੇ ਐਕਸੀਡੈਂਟ ਹੁੰਦੇ, ਕਈ ਕੁਛ ਹੁੰਦਾ, ਪਰ ਸਾਡਾ ਤਾਂ ਕੁਛ ਵੀ ਨਹੀਂ ਸਾਨੂੰ ਕਿਸੇ ਨੇ ਦੇਣਾ ਹੈਗਾ। ਜਿੱਦਾਂ ਦੇ ਅਸੀਂ ਹੈਗੇ, ਜੇ ਅਸੀਂ ਮਰ ਮੁੱਕ ਗਏ ਤਾਂ ਸਾਡਾ ਉੱਥੇ ਸਾਰਾ ਕੁਝ ਖਤਮ ਹੋ ਜਾਣਾ ਆ, ਸਾਨੂੰ ਕਿਸੇ ਨੇ ਕੁਛ ਦੇਣਾ ਨਹੀਂ ਹੈਗਾ। ਜਿੱਦਾਂ ਹੁਣ ਜਿਹੜੇ ਪੱਕੇ ਬੰਦੇ ਆ, ਉਹਨਾਂ ਨੂੰ ਸਾਰਾ ਕੁਝ ਮਿਲਦਾ ਹੈ, ਪਰ ਸਾਡੇ ਉੱਤੇ ਕੁਝ ਵੀ ਲਾਗੂ ਨਹੀਂ ਹੁੰਦਾ।
ਮੈਮ, 53,000 ਦੀਆਂ ਬੋਰਡ ਲੱਗੇ ਹੋਏ ਨੇ, 53 53,000 ਨੌਕਰੀ ਮਿਲ ਗਈ, ਪੱਕੇ ਹੋ ਗਏ, ਤੁਸੀਂ ਉਹ ਚ ਕਿੱਥੇ ਹੋ?
ਹਾਂਜੀ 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 ਹਾਂਜੀ। ਅਸੀਂ ਸਰ, ਸਾਡਾ ਕਹਿੰਦੇ ਬੰਦੇ ਹੀ ਨਹੀਂ ਹੈਗੇ, ਮਾਮੇ ਮਾਸੀਆਂ ਸਭ ਦੇ ਇਦਾਂ ਬੰਦੇ ਰੱਖੇ ਹੋਏ ਆ। ਇਹ ਕੋਈ ਸਾਡੇ ਬੰਦੇ ਨਹੀਂ ਹੈਗੇ। ਸਾਡਾ ਡਿਪਾਰਟਮੈਂਟ ਵਿੱਚ ਕੋਈ ਨਾਮ ਨਹੀਂ ਲੈਂਦਾ ਹੈਗਾ। ਸਾਡੇ ਕੋਲ ਦਫ਼ਤਰ ਵਾਲੇ ਬਹੁਤ ਜ਼ਿਆਦਾ ਕੰਮ ਕਰਵਾਉਂਦੇ ਆ, ਜਿੱਥੇ ਨਹੀਂ ਜੀ ਅਸੀਂ ਤੁਹਾਡੇ ਉੱਤੇ ਲੈਟਰ ਕੱਢ ਦੇਵਾਂਗੇ ਜੇ ਨਹੀਂ ਤੁਸੀਂ ਕੰਮ ਕਰੋਗੇ, ਪਰ ਸਾਡੇ ਤੇ ਸਾਰਾ ਦਿਨ ਤਲਵਾਰ ਲਟਕਦੀ ਹੈ। ਸਾਨੂੰ ਇੰਨਾ ਡਰਾ ਕੇ ਕੰਮ ਕਰਵਾਇਆ ਜਾਂਦਾ ਨਾ, ਜੇ ਤੁਸੀਂ ਨਹੀਂ ਕਰੋਗੇ ਆਹ ਲਿਖਤੀ ਰਿਟਰਨ ਹੋ ਜਾਣਾ ਜੀ, ਆ ਤੁਸੀਂ ਕਰਕੇ ਜਾਣਾ। ਸਾਨੂੰ ਸੈਚਰਡੇ ਵੀ ਕਈ ਵਾਰੀ ਦਾਖਲੇ ਅਸੀਂ ਜਦੋਂ ਕਰਦੇ ਆ ਨਾ ਆਪਣੇ, ਸੈਚਰਡੇ ਵੀ ਲਾਉਂਦੇ ਹਾਂ ਅਸੀਂ, ਦੇਖ ਲਓ, ਸਾਨੂੰ ਉਹਦਾ ਕੋਈ ਪੈਸਾ ਨਹੀਂ ਮਿਲਦਾ। ਇੰਨੇ ਬੁਰੇ ਹਾਲ ਹੈ ਇਸ ਸਰਕਾਰ ਦੇ।
ਮੇਰੇ ਨਾਲ ਲੇਡੀ ਸਟਾਫ ਸੀਗੇ, IT ਜਿਹੜੇ ਸਕਿੱਲ ਐਜੂਕੇਸ਼ਨ ਉਹ ਦਿੰਦੇ ਨੇ, ਪਰ ਹਾਲਤ ਇੰਨੀ ਮਾੜੀ ਆ ਕਿ ਸੁਣ ਕੇ ਗੱਲਾਂ ਉਹਨਾਂ ਦੀਆਂ ਖੁਦ ਨੂੰ ਇਹ ਮਹਿਸੂਸ ਹੁੰਦਾ ਵੀ ਯਾਰ ਕਿੱਦਾਂ ਦੀ ਸਰਕਾਰ ਆ ਜਿਹੜੀ ਇੰਨੀਆਂ ਵੱਡੀਆਂ ਗੱਲਾਂ ਕਰਦੀ ਸੀ, ਅੱਜ ਉਹਨਾਂ ਚੋਂ ਇੱਕ ਵੀ ਗੱਲ ਤੇ ਉਹ ਖਰੇ ਨਹੀਂ ਉਤਰ ਰਹੇ। ਸੀਐਮ ਸਾਹਿਬ ਜਦੋਂ ਗੱਲਾਂ ਕਰਦੇ ਉਹਨਾਂ ਨੂੰ ਮਿਲ ਕੇ ਕਿ ਤਾਂ ਛੋਟੀਆਂ ਜਿਹੀਆਂ ਗੱਲਾਂ, ਸਾਈਨ ਹੋਣੇ ਆ, ਤੁਸੀਂ ਪੱਕੇ ਹੋ ਜਾਣਾ, ਕੱਚਾ ਸ਼ਬਦ ਮੈਂ ਰਹਿਣ ਹੀ ਨਹੀਂ ਦੇਣਾ। ਅੱਜ ਉਹ ਗੱਲਾਂ ਕਰਦੇ ਕਰਦੇ ਖੁਦ ਭਾਵੁਕ ਹੋ ਜਾਂਦੇ ਆ ਕਿ ਸਾਡੀਆਂ ਗੱਲਾਂ ਕੀਤੀਆਂ ਹੋਈਆਂ ਦਾ ਕੀ ਫਾਇਦਾ, ਸੀਐਮ ਸਾਹਿਬ ਨਾਲ ਹੋਈਆਂ ਮੁਲਾਕਾਤਾਂ ਦਾ ਕੀ ਫਾਇਦਾ, ਜਦੋਂ ਕਿਸੇ ਨੇ ਗੱਲ ਹੀ ਨਹੀਂ ਸੁਣਨੀ।